ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋ ਸਾਖੀ ਪੋਥੀ ਅਰਥਾਤ ਮੰਗਲ ਪ੍ਰਕਾਸ਼, ਰਚਿਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਜਿਨ ਕੀ ਰਖਿਆ ਕਾਰਣੇ ਪੰਥ ਕੀਓ ਪ੍ਰਕਾਸ਼, ਓਟ ਤਕਾਵਣ ਜਾਵੇਂਗੇ ਸਿੰਘ ਉਨਕੇ ਪਾਸ। ਦਰਪ ਮੁਲਕ ਕੀ ਜਾਣ ਕੈ ਖਪੇਂਗੇ ਆਪ, ਤਵੀ ਕਰੋਪ ਹੋਏ ਪਰਮਾਤਮਾ। ਝਗੜਾ ਚੱਲੈ ਹਰਮੰਦਰ ਮੇ ਆਨ, ਬੇਗਾਨ ਬਹੁਤ ਮਰੇਂਗੇ ਸਿੰਘ ਗੁਰੂ ਕੀ ਸ਼ਾਨ। ਤਵੀ ਏਕ ਖਾਲਸਾ ਪ੍ਰਗਟ ਹੋਵੈ, ਕਿਲਾ ਬਣਾਵੈ ਹਰਮੰਦਰ ਕੋ ਆਣ। ਰਾਜ ਚਲਸੀ ਰੰਨੀ ਕਾ, ਫੌਜਾ ਚੜ੍ਹੈ ਹਰਮੰਦਰ ਮੈਂ ਆਨ। ਜਿਹੜੇ ਕਹਿੰਦੇ ਵੀ ਭਿੰਡਰਾਂ ਵਾਲਾ ਉੱਥੇ ਕਿਉਂ ਬੈਠਾ ਸੀ, ਇਹ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਯਾਨੀ ਵੀ ਇਹ ਬਚਨ ਕੀਤੇ ਸੀ ਵੀ ਤਵੀ ਇੱਕ ਖਾਲਸਾ ਪ੍ਰਗਟ ਹੋਵੈ, ਕਿਲਾ ਬਣਾਵੈ ਹਰਮੰਦਰ ਕੋ ਆਣ, ਰਾਜ ਚਲਸੀ ਰੰਡੀ ਕਾ। ਖਾਲਸੇ ਦਾ ਮਤਲਬ ਭਿੰਡਰਾਂ ਵਾਲੇ ਤੇ ਰੰਡੀ ਦਾ ਮਤਲਬ ਇੰਦਰਾ। ਰਾਜ ਚਲਸੀ ਰੰਡੀ ਕਾ, ਫੌਜਾ ਚੜ੍ਹੇ ਹਰਮੰਦਰ ਮੈਂ ਆਣ। ਖੁਰ ਭਿੱਜੇ ਘੋੜੇ ਕਾ ਹਰਮੰਦਰ ਮੈਂ, ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ। ਖੁਆਰ ਹੁਏ ਸਭ ਮਿਲेंगे ਸਿੰਘ ਬਿਪਤ ਮੈਂ ਆਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਰਹਿੰਦੀ ਵੀਡੀਓ ਅਸੀਂ ਅਗਲੇ ਪ੍ਰਸੰਗ ਦੇ ਵਿੱਚ ਪਾਵਾਂਗੇ ਜੀ। ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ।